ਲੈ ਉਹਦੀ ਮਸ਼ਹੂਰੀ ਗੱਗੂ ਗਿੱਲ ਕਰਦਾ। ਮੈਂ ਬਖਸ਼ਣਾ ਕਿਸੇ ਐਕਟਰ ਸਿੰਗਰ ਨੂੰ ਨਹੀਂ ਹੈਗਾ। ਤੁਸੀਂ ਇਸ ਗੱਲ ਦੀ ਮਸ਼ਹੂਰੀ ਕਿਉਂ ਨਹੀਂ ਕਰ ਰਹੇ ਕਿ ਪੰਜਾਬ ਦੇ ਨੌਜਵਾਨਾਂ ਕਾਲਜਾਂ ਦੇ ਵਿੱਚ ਪੜ੍ਹਨ? ਗੱਗੂ ਗਿੱਲ ਸਾਹਿਬ, ਮੇਰੀ ਬੇਨਤੀ ਆ, ਮੈਂ ਤੁਹਾਡੇ ਸਤਿਕਾਰ ਕਰਦਾ, ਤੁਸੀਂ ਪੰਜਾਬੀ ਐਕਟਰ ਹੋ, ਜਿਨ੍ਹਾਂ ਦਾ ਮਸਲਾ ਨਹੀਂ ਹੱਲ ਹੋਇਆ ਤਾਂ ਧਰਨਾ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਬਾਹਰ ਚ ਹੋਊਗਾ। ਮੈਂ ਇਹ ਪੰਜਾਬ ਦੇ ਵਿੱਚ ਮਾਫੀਆ ਦੀ ਜੜ ਪੱਟ ਕੇ ਹਟਣੀ ਆ। ਸਾਡਾ ਪੰਜਾਬ ਬਰਬਾਦ ਕਰਕੇ ਰੱਖਤਾ। ਸਾਡੇ ਪੰਜਾਬ ਦੇ ਵਿੱਚ ਨੌਜਵਾਨ ਕੋਈ ਵੀ ਇਸ ਤਰ੍ਹਾਂ ਦਾ ਪੰਜਾਬ ਦੇ ਨੌਜਵਾਨਾਂ ਦੇ ਦਿਮਾਗ ਦੇ ਵਿੱਚ ਬਿਠਾਤਾ ਵੀ ਬਾਹਰ ਜਾਓ, ਛਾਓ ਜਾਓ, ਇਹ ਧਰਤੀ ਛੱਡ ਕੇ ਬਾਹਰ ਤਾਂ ਬਾਹਲਾ ਕੁਛ ਹੈ। ਮੈਨੂੰ ਇੱਕ ਗੱਲ ਦੱਸੋ, ਜਿੰਨੇ ਵੀ ਤੁਸੀਂ ਇਸ ਟਾਈਮ ਵਿਦੇਸ਼ਾਂ ਦੇ ਵਿੱਚ ਲੋਕ ਬੈਠੇ ਹੋ, ਚਲੋ ਠੀਕ ਹੈ, ਜਿਹੜੇ ਪਹਿਲਾਂ ਚਲੇ ਗਏ ਉਹ ਸੈੱਟ ਹੋ ਗਏ, ਪਰ ਇੱਕ ਚੀਜ਼ ਦੱਸੋ, ਜਿਹੜੇ ਹੁਣ ਨੌਜਵਾਨ ਬਾਹਰ ਜਾ ਰਹੇ ਹੋ, ਹੁਣ ਜਾ ਕੇ ਜਿਹੜਾ ਵੀਹ ਵੀਹ ਪੱਚੀ ਪੱਚੀ ਤੀਹ ਤੀਹ ਲੱਖ ਰੁਪਏ ਤੁਸੀਂ ਏਜੰਟਾਂ ਨੂੰ ਖਵਾ ਕੇ ਬਾਹਰ ਜਾ ਰਹੇ ਹੋ, ਤੁਸੀਂ ਕਮਾ ਲਓਗੇ ਇੰਨੇ ਪੈਸੇ? ਯੂਕੇ ਦੇ ਨਾਂ ਤੇ ਏਜੰਟ ਠੱਗੀਆਂ ਮਾਰੀ ਜਾਂਦੇ ਨੇ। ਇਹ ਪੰਜਾਬ ਦੇ ਨੌਜਵਾਨੋਂ, ਤੁਸੀਂ ਨਾ ਇਹ ਠੱਗੀਆਂ ਮਰਵਾਓ। ਜਿਹੜਾ ਲੋਕ ਪੀੜਤ ਲੋਕ ਬੈਠੇ ਨੇਗੇ, ਇਹ ਪੀੜਤ ਲੋਕਾਂ ਦਾ ਇਕੱਠ ਤੁਸੀਂ ਦੇਖ ਲਿਓ ਆਥਣ ਤੱਕ ਵਧਣਾ ਹੀ ਹੈ। ਪਰ ਗੱਲ ਇਹ ਹੈ, ਇਸ ਮੈਂ ਇਹ ਜਿਹੜੀ ਗੱਲ ਪੀੜਤ ਲੋਕਾਂ ਦਾ ਦੁੱਖ ਦਿਖਾਉਣ ਲਈ ਮੈਂ ਬਹੁਤ ਸਾਰੇ ਮੀਡੀਆ ਨੂੰ ਫੋਨ ਲਾਇਆ ਵੀ ਤੁਸੀਂ ਬਾਈ ਆਓ ਯਾਰ, ਆ ਮੀਡੀਆ ਗੱਲਬਾਤ ਦਿਖਾਵੇ, ਕਿਉਂਕਿ ਪੰਜਾਬ ਦਾ ਜਿਹੜਾ ਖਾਸ ਕਰਕੇ ਮੀਡੀਆ ਉਹ ਸਾਰਾ ਹੀ ਜਿਹੜਾ ਇਹਨਾਂ ਦਾ ਜਿਹੜਾ ਮੈਂ ਮੁੱਦਾ ਚੱਕਿਆ ਹੋਇਆ ਆਈਲੈਟਸਾਂ ਦਾ, ਇਮੀਗ੍ਰੇਸ਼ਨ ਦਾ, ਉਹ ਸਾਰੀਆਂ ਇਹਨਾਂ ਦੇ ਐਡਾਂ ਲਾਉਂਦਾ, ਉਹ ਕਿਸੇ ਦੇ ਖਿਲਾਫ ਨਹੀਂ ਬੋਲ ਸਕਦਾ। ਮੁੱਦਾ ਕੀ ਆ ਪੰਜਾਬੀਓ, ਮੇਰੇ ਜਿੰਨੇ ਵੀ ਤੁਸੀਂ ਸਤਿਕਾਰਯੋਗ ਸੰਗਤਾਂ ਬੈਠੀ ਹੋ, ਮੁੱਦਾ ਇਹ ਆ, ਸਭ ਤੋਂ ਪਹਿਲਾਂ ਤਾਂ ਮੈਂ ਸਰਕਾਰ ਨੂੰ ਇਹ ਗੱਲ ਕਹਿਣਾ ਚਾਹੁੰਦਾ, ਅੱਜ ਤੱਕ ਇਸ ਮੁੱਦੇ ਵੱਲ ਸਰਕਾਰ ਦੀ ਜਮਾ ਚੁੱਪ ਹੈ, ਕਿਉਂਕਿ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਇਹ ਹੈ ਕਿ ਨਸ਼ੇ ਤੋਂ ਵੱਡਾ ਵੱਡਾ ਮੁੱਦਾ ਇਹ ਇਹ ਨਸ਼ੇ ਤੋਂ ਵੱਡਾ ਮੁੱਦਾ ਕਿਵੇਂ ਹੈ? ਕਿਉਂਕਿ ਨਸ਼ੇ ਤੋਂ ਵੱਡਾ ਦੋ ਪੰਜਾਬ ਦੀਆਂ ਸਮੱਸਿਆਵਾਂ ਵੱਡੀਆਂ ਨੇ, ਇੱਕ ਤਾਂ ਪ੍ਰਵਾਸ ਤੇ ਦੂਜਾ ਨਸ਼ਾ। ਪ੍ਰਵਾਸ ਨਸ਼ੇ ਤੋਂ ਵੱਡਾ ਹੈ, ਇਹ ਤੁਸੀਂ ਦੇਖ ਲਓ, ਕਿਉਂਕਿ ਪੰਜਾਬ ਦੇ ਵਿੱਚ ਜੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਨੌਜਵਾਨ ਪੰਜਾਬ ਦੇ ਵਿੱਚ ਨਾ ਰਹੇ, ਤੁਹਾਡੇ ਬੱਚੇ ਹੀ ਪੰਜਾਬ ਦੇ ਵਿੱਚ ਨਾ ਰਹੇ, ਤਾਂ ਆਹ ਜਿਹੜੇ ਬਜ਼ੁਰਗ ਤੁਸੀਂ ਬੈਠੇ ਉਹਨਾਂ ਨੂੰ ਸਾਂਭੂ ਕੌਣ? ਪੰਜਾਬ ਦੇ ਵਿੱਚ ਪੰਜਾਹ ਹਜ਼ਾਰ ਏਜੰਟ ਹੋ ਗਿਆ। ਇਹ ਏਜੰਟ ਮਾਫੀਆ ਐਡਾ ਵੱਡਾ ਪੈਦਾ ਕਿਉਂ ਹੋਇਆ? ਪੈਦਾ ਕਿਹਨੇ ਕੀਤਾ? ਆ ਦਿਖਾ ਬਾਈ, ਉਹ ਵੀਡੀਓ ਦਿਖਾ ਮੈਨੂੰ ਜਿਹੜੀ ਮੈਨੂੰ ਦਿਖਾਉਂਦਾ ਸੀ ਤੂੰ। ਇਹ ਦੇਖੋ ਤੁਸੀਂ, ਪੰਜਾਬ ਦਾ ਤਿੰਨ ਸੌ ਕਾਲਜ ਜਿਹੜਾ ਬੰਦ ਹੋ ਗਿਆ, ਯੂਨੀਵਰਸਿਟੀਆਂ ਪੰਜਾਬ ਦੀਆਂ ਘਾਟੇ ਚੱਲੀ ਜਾਂਦੀਆਂ ਨੇਗੀਆਂ। ਹੁਣ ਗੱਲਾਂ ਕਰਦੇ ਨੇ ਅਸੀਂ ਪੰਜਾਬ ਨੂੰ ਉੱਪਰ ਲੈ ਕੇ ਜਾਣਾ, ਪੰਜਾਬ ਨੂੰ ਵਿਕਾਸ ਵੱਲ ਲੈ ਕੇ ਜਾਣਾ। ਹੁਣ ਜਿਹੜੇ ਵੱਡੇ ਵੱਡੇ ਮਾਫੀਆ ਨੇ, ਏਜੰਟ ਨੇਗੇ, ਏਜੰਟਾਂ ਨੂੰ ਸਨਮਾਨਿਤ ਕੌਣ ਕਰ ਰਿਹਾ? ਇੱਥੋਂ ਦਾ ਸਾਡਾ ਮੰਤਰੀ ਮੀਤ ਹੇਰ। ਦੇਖੋ ਜਿਹਨੇ ਕਿ ਕਿੱਡੀ ਵੱਡੀ ਕਿੰਨੇ ਕਰੋੜਾਂ ਦੀ ਠੱਗੀ ਹੈ, ਕਿੰਨੇ ਕਰੋੜ ਦੀ ਠੱਗੀ ਹੈ ਬਾਈ ਜੀ ਉਹ? ਦੋ ਸੌ ਢਾਈ ਸੌ ਕਰੋੜ ਦੀ ਠੱਗੀ ਹੈ। ਆ ਰੀਤ ਕੌਰ, ਇਹਨੂੰ ਸਨਮਾਨ ਕਿਹਨੇ ਕੀਤਾ? ਪੰਜਾਬ ਦਾ ਜਿਹੜਾ ਮੰਤਰੀ ਆ ਮੀਤ ਹੇਰ, ਜਿਹੜਾ ਸੰਗਰੂਰ ਤੋਂ ਸਾਡੇ ਇਲੈਕਸ਼ਨ ਲੜਨ ਨੂੰ ਫਿਰਦਾ ਐਮਪੀ ਦੀ, ਉਹਨੇ ਸਨਮਾਨਿਤ ਕੀਤਾ ਹੈ ਕਿ ਆਹ ਦੇਖੋ ਕਿ ਤੁਸੀਂ ਲੁੱਟੋ।
ਇਮੀਗ੍ਰੇਸ਼ਨ
ਆਹ ਦਿਖਾ ਦਿਓ ਮਾੜੇ ਜੀ, ਮੀਤ ਹੇਰ ਨੇ ਸਨਮਾਨਿਤ ਕੀਤਾ ਹੈ।
ਤੇ ਐਕਸਲੈਂਸ ਇਨ ਓਵਰਸੀਜ਼ ਐਜੂਕੇਸ਼ਨ ਇਹਨਾਂ ਨੂੰ ਪ੍ਰਾਪਤ ਹੈ।
ਹੁਣ ਇਹ ਮੈਂ ਮੀਤ ਹੇਰ ਨੂੰ ਗੱਲ ਪੁੱਛਣਾ ਚਾਹੁੰਦਾ, ਇਹ ਦਿਖਾਓ ਮਾੜੀ ਜੀ ਗੱਲ।
ਇਹਨਾਂ ਨੂੰ ਸਨਮਾਨਿਤ ਤੇ ਇਸੇ ਤੋਂ ਪਤਾ ਲੱਗਦਾ ਹੈ ਕਿ ਨਾ ਸਿਰਫ ਪੁਰਸ਼ ਬਲਕਿ ਮਹਿਲਾਵਾਂ ਵੀ ਲਗਾਤਾਰ ਸਮਾਜ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ
ਇਹ ਜਿਹੜੀ ਰੀਤ ਕੌਰ ਨੂੰ ਸਨਮਾਨਿਤ ਕਰ ਰਿਹਾ ਸਾਡਾ ਮੀਤ ਹੇਰ।
ਆਉਣ ਦੀ ਇਸ ਕੋਸ਼ਿਸ਼ ਨੂੰ ਨਿਰੰਤਰ ਜਾਰੀ।
ਮੈਕ ਚੱਲ ਰਿਹਾ?
ਡਾਕਟਰ ਰੀਤ ਇਸ ਵੇਲੇ ਮੰਚ ਤੇ ਤੇ ਮਿਸਟਰ ਗੁਰਿੰਦਰ ਸਿੰਘ ਗੁਰੀ ਜੀ।
ਅੱਛਾ, ਚੱਲ ਰਿਹਾ। ਆ ਮੀਤ ਹੇਰ ਦਾ ਮੈਂ ਵਿੱਚ ਆਹ ਦੇਖੋ, ਆ ਮੀਤ ਹੇਰ, ਆ ਦਿਖਾ ਦੇ, ਆ ਮੀਤ ਹੇਰ ਨੇ ਸਨਮਾਨਿਤ ਕੀਤਾ ਉਹਨੂੰ, ਆ ਰੀਤ ਕੌਰ ਨੂੰ। ਇਹ ਮੈਂ ਵੀਡੀਓ ਚਲਾ ਦੂੰਗਾ ਸਾਰੀ, ਤੁਸੀਂ ਦੇਖਿਆ ਹੋਣਾ। ਹੁਣ ਜਿਹੜਾ ਬੰਦਾ ਮੀਤ ਹੇਰ ਗੱਲਾਂ ਕਰਦਾ, ਮੈਂ ਸਪੋਰਟਸ, ਮੈਂ ਆਪਣਾ ਆਪਣਾ ਸਪੋਰਟਸ ਜਿਹੜੇ ਖੇਡ ਮੰਤਰੀ ਲਾਇਆ ਹੋਇਆ, ਹੁਣ ਇੱਧਰ ਆਪਣਾ ਬਣਨ ਨੂੰ ਫਿਰਦਾ, ਐਮਪੀ ਬਣਨ ਨੂੰ ਫਿਰਦਾ। ਉਹ ਜਿਹੜਾ ਆ ਰੀਤ ਕੌਰ ਨੂੰ ਸਨਮਾਨਿਤ ਕੀਤਾ, ਜਿਹੜੀ ਕਿ ਦੋ ਸੌ ਕਰੋੜ ਦੀ ਠੱਗੀ ਹੈ। ਹੁਣ ਜਿਹੜੇ ਇਹਨਾਂ ਨੂੰ ਸਨਮਾਨ ਸਰਕਾਰ ਕਰ ਰਹੀ ਹੈ, ਮੈਂ ਪਿੱਟ ਪਿੱਟ ਕੇ ਮਰ ਗਿਆ ਵੀ ਜਿਹੜਾ ਮਾਫੀਆ ਇਹ ਬੰਦ ਕਿਉਂ ਨਹੀਂ ਹੋ ਰਿਹਾ, ਠੱਗੀ ਕਿਉਂ ਮਾਰ ਰਿਹਾ। ਇਹ ਲੋਕੋ ਸਮਝੋ, ਇਹ ਸਰਕਾਰਾਂ ਦੇ ਲੀਡਰਾਂ ਦੇ ਸਿਰ ਤੇ ਠੱਗੀ ਮਾਰ ਰਹੇ ਨੇਗੇ। ਇਹਨਾਂ ਦੇ ਕਰਕੇ ਆ ਜਿਹੜੇ ਮੀਤ ਹੇਰ ਵਰਗੇ ਮੰਤਰੀ ਨਾਲ ਨੇਗੇ, ਇਹਨਾਂ ਦੇ ਕਰਕੇ ਠੱਗੀ ਸਾਰੀ ਵੱਜ ਰਹੀ ਹੈ। ਹੁਣ ਕੀ ਮੀਤ ਹੇਰ ਨੂੰ ਇਹ ਫੜਨੀ ਕੋਈ ਬੜੀ ਵੱਡੀ ਗੱਲ ਹੈ? ਜਿਹੜਾ ਮੂਵ ਟੂ ਅਬਰੋਡ ਵਾਲੀ ਦੋ ਸੌ ਕਰੋੜ ਦੀ ਠੱਗੀ ਹੈ, ਇਹਨਾਂ ਲਈ ਫੜਨਾ ਕਿੱਡੀ ਕੁ ਵੱਡੀ ਗੱਲ ਹੈ? ਮੇਰੇ ਵਰਗੇ ਬੰਦੇ ਨੇ ਜਿਹਨੇ ਪੰਜਾਬ ਦੀ ਗੱਲ ਕੀਤੀ, ਮੇਰੇ ਤੇ ਚੱਕ ਕੇ ਇਹਨਾਂ ਨੇ ਪਰਚਿਆਂ ਦੀਆਂ ਲਾਈਨਾਂ ਲਾਤੀਆਂ, ਮੇਰੇ ਤੇ ਉਦੋਂ ਚੱਕ ਕੇ ਲੈ ਗਏ। ਕੀ ਤੁਸੀਂ ਮੈਨੂੰ ਇੱਕ ਗੱਲ ਦੱਸੋ, ਪੰਜਾਬ ਦੇ ਲੋਕੋ, ਜਿਹੜਾ ਮਾਫੀਆ ਹੈ, ਜਿਹੜਾ ਪੰਜਾਬ ਦੇ ਵਿੱਚ ਜਿੰਨੇ ਵੀ ਇਮੀਗ੍ਰੇਸ਼ਨ ਏਜੰਟ ਬੈਠੇ ਨੇ, ਇਹਨਾਂ ਨੂੰ ਫੜਨਾ ਕਿੱਡੀ ਕੁ ਵੱਡੀ ਗੱਲ ਹੈ? ਜੇ ਜੇ ਪੰਜਾਬ ਪੁਲਿਸ ਚਾਹੇ ਤਾਂ ਪੰਜਾਬ ਪੁਲਿਸ ਪਤਾਲ ਦੇ ਵਿੱਚੋਂ ਬੰਦਾ ਲੱਭ ਲਿਆਉਂਦੀ ਹੈ, ਪਤਾਲ ਦੇ ਵਿੱਚੋਂ ਬੰਦਾ ਲੱਭ ਲਿਆਉਂਦੀ ਕਿ ਨਹੀਂ ਲੱਭ ਲਿਆਉਂਦੀ? ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ, ਪਿਛਲੇ ਦਿਨਾਂ ਦੇ ਵਿਧਾਨ ਸਭਾ ਦੇ ਵਿੱਚ ਗੱਲ ਚੱਲੀ ਕਿ ਜਿਹੜਾ ਇਹਨਾਂ ਦੇ ਉੱਪਰ ਪਰਚੇ ਕਿਉਂ ਨਹੀਂ ਪੈ ਰਹੇ, ਇਹ ਇੰਨੇ ਲੋਕ ਪੀੜਤ ਨੇਗੇ ਇਸ ਤੋਂ, ਇੱਥੇ ਸਰਕਾਰ ਨੇ ਚੁੱਪ ਇਸ ਕਰਕੇ ਧਾਰੀ ਹੋਈ ਹੈ ਕਿਉਂਕਿ ਪੈਸਾ ਬਹੁਤ ਮੋਟਾ ਮਿਲਦਾ। ਹੁਣ ਮੀਤ ਹੇਰ ਆ ਜਿਹੜਾ, ਇਹ ਮੀਤ ਹੇਰ ਇਹਨੂੰ ਕਿਉਂ ਬਖਸ਼ ਰਿਹਾ, ਕਿਉਂ ਛੱਡ ਰਿਹਾ? ਕਿਉਂਕਿ ਜਿਹੜੀ ਸੰਗਰੂਰ ਵਾਲੀ ਇਲੈਕਸ਼ਨ ਹੈ, ਐਮਪੀ ਦੀ ਇਲੈਕਸ਼ਨ ਹੈ, ਉਹ ਇਹਨਾਂ ਦਾ ਪੈਸਾ ਵਰਤੂਗਾ, ਇਸ ਕਰਕੇ ਸਨਮਾਨਿਤ ਕੀਤਾ। ਇਸ ਕਰਕੇ ਮੀਤ ਹੇਰ ਨੇ ਆ ਪੈਸਾ ਜਿਹੜਾ ਹੁਣ ਸੰਗਰੂਰ ਦੀ ਇਲੈਕਸ਼ਨ 'ਚ ਵਰਤਣਾ ਨਾ, ਹੁਣ ਆਹ ਏਜੰਟਾਂ ਤੋਂ ਇਕੱਠਾ ਹੋਇਆ ਕੀਤਾ ਹੋਇਆ ਵਰਤਣਾ। ਦੱਸੋ ਮੀਤ ਹੇਰ ਜੀ, ਕਦੋਂ ਫੜ ਰਹੇ ਹੋ ਇਹਨਾਂ ਨੂੰ? ਤੁਸੀਂ ਸਨਮਾਨਿਤ ਕੀਤਾ, ਮੈਨੂੰ ਜਵਾਬ ਦਿਓ, ਤੁਸੀਂ ਕਿੱਦਣ ਫੜ ਕੇ ਇਹਨੂੰ ਦੋ ਸੌ ਕਰੋੜ ਦੇ ਮਾਫੀਆ ਨੂੰ ਅੰਦਰ ਕਰ ਰਹੇ ਹੋ? ਆਹ ਦੇਖੋ, ਆਹ ਲੋਕ ਖੜੇ ਨੇਗੇ, ਆਹ ਪੀੜਤ ਲੋਕ ਖੜੇ ਨੇ, ਸਾਰੇ ਸਾਰੇ ਏਜੰਟਾਂ ਦੇ ਸਤਾਏ ਹੋਏ ਲੋਕ ਖੜੇ ਨੇ। ਕਦੋਂ ਇਹ ਪੰਜਾਬ ਦੇ ਵਿੱਚ ਪੰਜਾਹ ਹਜ਼ਾਰ ਏਜੰਟ ਹੈ, ਕਦੋਂ ਬੰਦ ਹੋਊਗਾ? ਤੁਸੀਂ ਦਿੱਲੀ ਦੇ ਵਿੱਚ ਏਜੰਟ ਦਿਖਾ ਦਿਓ, ਤੁਸੀਂ ਕੋਈ ਰਾਜਸਥਾਨ ਦੇ ਦਿਖਾ ਦਿਓ ਇੰਨੇ ਏਜੰਟ, ਤੁਸੀਂ
ਪੈਂਤੀ ਕਰੋੜ ਪੈਂਤੀ ਕਰੋੜ ਰੁਪਈਆ ਗਵਰਨਮੈਂਟ ਨੂੰ ਜੀਐਸਟੀ ਟਾਂਕਾ ਲਾਇਆ।
ਹਾਂ ਉਹ ਵੀ ਦੱਸਦਾ ਮੈਂ ਤੁਹਾਨੂੰ। ਤੁਸੀਂ ਹਿਮਾਚਲ ਦੇ ਵਿੱਚ ਇਹ ਏਜੰਟ ਦਿਖਾ ਦਿਓ, ਤੁਸੀਂ ਕਿਸੇ ਆਪਣਾ ਮਹਾਰਾਸ਼ਟਰ ਦਿਖਾ ਦਿਓ, ਤੁਸੀਂ ਆਪਣਾ ਕਿਸੇ ਅਸਾਮ 'ਚ ਦਿਖਾ ਦਿਓ, ਕਿਸੇ ਬਿਹਾਰ 'ਚ ਦਿਖਾ ਦਿਓ। ਇਹ ਪੰਜਾਬ ਦੇ ਵਿੱਚ ਹੀ ਪੰਜਾਹ ਹਜ਼ਾਰ ਏਜੰਟ ਕਿਉਂ ਪੈਦਾ ਹੋ ਗਿਆ? ਕਿਉਂਕਿ ਇਹ ਏਜੰਟ ਤੁਸੀਂ ਪੈਦਾ ਕੀਤੇ ਨੇ ਸਾਰੇ। ਪੰਜਾਬ ਦੇ ਕਾਲਜ ਤੁਸੀਂ ਘੱਟ ਦੇ ਵਿੱਚ ਚਲੇ ਗਏ, ਪੰਜਾਬ ਦੀ ਜਵਾਨੀ ਤੁਸੀਂ ਲਿਜਾ ਕੇ ਕਿਤੇ ਸਾਊਦੀ ਅਰਬ ਸਿੱਟਤੀ, ਕੋਈ ਦੁਬਈ ਸਿੱਟਤੀ, ਉਹ ਦੇਸ਼ਾਂ ਦੇ ਵਿੱਚ ਜਾ ਕੇ ਸਿੱਟਤੀ ਜਿਨ੍ਹਾਂ ਦੇਸ਼ਾਂ ਦਾ ਨਾਂ ਹੀ ਨਹੀਂ ਪਤਾ ਹੈਗਾ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਸਾਂਭੂ ਕੌਣ? ਪੰਜਾਬ ਦਾ ਤੁਸੀਂ ਬਰਬਾਦ ਕਰਤਾ ਬਿਲਕੁਲ। ਆ ਬਜ਼ੁਰਗਾਂ ਨੂੰ ਕੌਣ ਸਾਂਭੂਗਾ? ਨੌਜਵਾਨ ਤੁਸੀਂ ਧੱਕ ਤੇ ਸਾਰੇ ਬਾਹਰ, ਗੱਲਾਂ ਪੰਜਾਬ ਦੀਆਂ ਕਰਦੇ ਹੋ, ਤੁਹਾਨੂੰ ਸਮੱਸਿਆ ਹੀ ਨਹੀਂ ਪਤਾ ਕਿ ਸਮੱਸਿਆ ਅਸੀਂ ਹੱਲ ਕਿਵੇਂ ਕਰਨੀ ਹੈ, ਅਸੀਂ ਜਵਾਨੀ ਨੂੰ ਕਿਵੇਂ ਰੋਕਣਾ। ਅੱਜ ਤੱਕ ਤੁਸੀਂ ਏਜੰਟਾਂ ਦੇ ਨੱਥ ਕਿਉਂ ਨਹੀਂ ਪਾਈ? ਪੱਚੀ ਆ ਪਿਛਲੇ ਦਿਨਾਂ ਦੇ ਵਿੱਚ ਮੈਂ ਜਿਹੜੀ ਆਪਣੀ ਮਿਨਿਸਟਰ ਆਪਣਾ ਹਰਜੋਤ ਬੈਂਸ, ਉਹਨਾਂ ਦੀ ਮੇਰੇ ਨੇ ਪੁੱਛਗਿੱਛ ਤੇ ਮੇਰੀ ਇਨਕੁਆਇਰੀ ਕਰਨ ਲਈ ਆਈ ਜੋਤੀ ਜਾਦਵ ਜੀ, ਸਤਿਕਾਰਯੋਗ ਐਸਐਸਪੀ ਸਾਹਿਬ, ਐਸਪੀ ਸਾਹਿਬ, ਉਹਨਾਂ ਨੇ ਮੈਨੂੰ ਸਵਾਲ ਕੀਤੇ ਕਿ ਅੱਛਾ ਤੁਸੀਂ ਇਹ ਕੰਮ ਗਲਤ ਕਰ ਰਹੇ ਹੋ। ਮੈਂ ਕਹਿਣਾ ਵੀ ਆਹ ਜਿਹੜੇ ਏਜੰਟਾਂ ਦੇ ਉੱਪਰ ਤੁਸੀਂ ਸਹੀ ਕਰਕੇ ਦਿਖਾਓ, ਅੱਜ ਉਹਨਾਂ ਦੇ ਵੀਹ ਵੀਹ ਪਰਚੇ, ਪੰਜਾਹ ਪੰਜਾਹ ਪਰਚੇ, ਸੌ ਸੌ ਪਰਚਾ, ਤੁਸੀਂ ਇਹ ਏਜੰਟਾਂ ਨੂੰ ਕਿਉਂ ਨਹੀਂ ਫੜਦੇ? ਤੁਸੀਂ ਮੈਨੂੰ ਹੀ ਕਿਉਂ ਫੜਿਆ? ਹੁਣ ਮੈਨੂੰ ਸਵਾਲਾਂ ਦਾ ਜਵਾਬ ਚਾਹੀਦਾ। ਜੋਤੀ ਜਾਦਵ ਜੀ ਜਿਹੜੀ ਐਸਪੀ ਸਾਹਿਬ ਜੀ ਕਹਿ ਰਹੇ ਸੀਗੇ ਵੀ ਤੇਰਾ ਕੰਮ ਗਲਤ ਆ, ਤੂੰ ਜਾ ਕੇ ਏਜੰਟਾਂ ਨੂੰ ਧਮਕਾਉਣਾ, ਡਰਾਉਣਾ ਧਮਕਾਉਣਾ, ਤੂੰ ਧਮਕੀਆਂ ਦਿੰਦਾ। ਹੁਣ ਸਰਕਾਰ ਇਸ ਗੱਲ ਦਾ ਜਵਾਬ ਦੇਵੇ। ਜਿਨ੍ਹਾਂ ਦੇ ਉੱਪਰ ਇਹਦੇ ਉੱਪਰ ਕਿੰਨੇ ਪਰਚੇ ਨੇ ਬਾਈ ਜੀ?
ਪੰਜਾਹ ਤੋਂ ਉੱਪਰ ਜੀ।
ਪੰਜਾਹ ਤੋਂ ਉੱਪਰ ਇਹਦੇ ਉੱਪਰ ਪਰਚੇ ਨੇਗੇ। ਬਠਿੰਡੇ ਵਾਲੇ ਉੱਪਰ ਸੌ ਪਰਚਾ, ਉੱਥੋਂ ਵਾਲੇ ਉੱਪਰ ਸੌ ਸੌ ਪਰਚਾ, ਇਹ ਜੇਲ੍ਹਾਂ ਦੇ ਵਿੱਚ ਕਿਉਂ ਨਹੀਂ ਗਏ? ਮੈਨੂੰ ਇਸ ਚੀਜ਼ ਦਾ ਜਵਾਬ ਦੇਵੇ ਪੰਜਾਬ ਸਰਕਾਰ ਵੀ ਜਿਹੜੇ ਇਹਨਾਂ ਏਜੰਟਾਂ ਦੇ ਉੱਪਰ ਪਰਚੇ ਨੇ, ਤੁਸੀਂ ਕੀ ਕੀਤਾ ਇਹਨਾਂ ਦਾ ਦੱਸੋ।
ਇਹ ਇਹ ਬੰਦ ਕਦੋਂ ਹੋਊਗਾ ਇਹ ਕਿੱਤਾ? ਇਹ ਦੱਸੋ। ਇਹ ਪੰਜਾਬ ਦੇ ਵਿੱਚ ਪ- ਪੰਜਾਬ ਦੇ ਲੋਕਾਂ ਨਾਲ ਠੱਗੀ ਵੱਜਣੀ ਬੰਦ ਕਦੋਂ ਹੋਊਗੀ? ਨਸ਼ੇ ਤੋਂ ਵੱਡਾ ਇਹ ਮਾਫੀਆ ਹੈ। ਹੁਣ ਇੱਕ ਬੰਦਾ ਹਰ ਇੱਕ ਪ- ਪੰਜਾਬ ਦਾ ਤੇਰਾਂ ਹਜ਼ਾਰ ਤਕਰੀਬਨ ਪਿੰਡ ਆ, ਹਰ ਇੱਕ ਪਿੰਡ ਦੇ ਵਿੱਚ ਦਸ ਬੰਦਿਆਂ ਨਾਲ ਠੱਗੀ ਵੱਜੀ ਹੋਈ ਹੈ। ਨੌਜਵਾਨ ਤੁਸੀਂ ਸਾਰੇ ਸਾਰੇ, ਕੋਈ ਕਹਿੰਦਾ ਸੀ ਆ ਇੱਕ ਬਾਈ ਤੁਸੀਂ ਦੱਸੋ ਕਿਹੜਾ ਸੀਗਾ ਕਹੋ ਆ, ਤੁਸੀਂ ਦੱਸੋ ਖੜੇ ਹੋ ਕੇ, ਕਿਹੜਾ ਸੀਗਾ ਇਮੀਗ੍ਰੇਸ਼ਨ ਛੋਟੇ ਵਾਲਾ?
ਸਕਾਈਬਰਡ।
ਸਕਾਈ ਵਰਡ। ਲੈ ਉਹਦੀ ਮਸ਼ਹੂਰੀ ਗੱਗੂ ਗਿੱਲ ਕਰਦਾ। ਸਕਾਈ ਵਰਡ ਨੇ ਦਿਖਾ ਬਈ ਸਮੱਸਿਆ ਕੀ ਹੈ, ਦੱਸੋ ਉਹਦੀ ਕੀ ਸਮੱਸਿਆ ਆ, ਦੱਸੋ। ਆ ਐਡੇ ਵੱਡੇ ਇਮੀਗ੍ਰੇਸ਼ਨ ਜਿਹੜੇ ਖੁੱਲੇ ਹੋਏ ਨੇਗੇ, ਮੈਂ ਬਖਸ਼ਣਾ ਕਿਸੇ ਐਕਟਰ ਸਿੰਗਰ ਨੂੰ ਨਹੀਂ ਹੈਗਾ।
ਸਕਾਈ ਸਕਾਈ
ਮੈਂ ਸਾਫ਼ ਗੱਲ ਕਹਿਣਾ, ਤੁਸੀਂ ਮਸ਼ਹੂਰੀਆਂ ਕਿਉਂ ਕਰ ਰਹੇ ਹੋ? ਤੁਸੀਂ ਇਸ ਗੱਲ ਦੀ ਮਸ਼ਹੂਰੀ ਕਿਉਂ ਨਹੀਂ ਕਰ ਰਹੇ ਕਿ ਪੰਜਾਬ ਦੇ ਨੌਜਵਾਨਾਂ ਕਾਲਜਾਂ ਦੇ ਵਿੱਚ ਪੜ੍ਹਨ? ਤਿੰਨ ਸੌ ਕਾਲਜ ਪੰਜਾਬ ਦਾ ਬੰਦ ਹੈ, ਯੂਨੀਵਰਸਿਟੀਆਂ ਪੰਜਾਬ ਦੀਆਂ ਘਾਟੇ 'ਚ ਨੇ ਗੀਆਂ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਕੋਲੇ ਰਹਿ ਕੀ ਗਿਆ? ਇਸ ਚੀਜ਼ ਦਾ ਜਵਾਬ ਦਿਓ। ਦੱਸ ਬਈ ਪੂਰੀ ਸਮੱਸਿਆ ਕੀ ਹੈ?
ਉੱਨੀ ਹਜ਼ਾਰ ਨੌ ਸੌ ਡਾਲਰ ਇਹਨਾਂ ਨੇ ਫੀਸ, ਕੈਨੇਡੀਅਨ ਫੀਸ ਦਿਖਾਈ ਹੋਈ ਹੈ ਕਾਲਜ ਦੀ ਆਫਰ ਲੈਟਰ ਤੇ, ਕੰਡੀਸ਼ਨਲ ਆਫਰ ਲੈਟਰ ਤੇ ਇਹਨਾਂ ਨੇ ਫੀਸ ਦਿਖਾਈ ਹੋਈ ਹੈ।